ਭਾਈ ਅੰਮ੍ਰਿ/ਤਪਾਲ ਸਿੰਘ ਜੋ ਇਹ ਮਤਲਬ ਕਰਦੇ ਸੀਗੇ, ਜੋ ਉਹਨਾਂ ਦਾ ਰੂਟੀਨ ਦਾ ਸੀਗਾ ਵੀ ਨਸ਼ੇ ਛਡਾਉਣੇ ਜਿਹੜੇ, ਉਹਨੂੰ ਇਹਨਾਂ ਨੇ ਢਾਹ ਲਾਉਣ ਲਈ ਕਹਿ ਲਓ ਜਾਂ ਪਰਿਵਾਰ ਦੀ ਬੇਇੱਜ਼ਤੀ ਕਰਨ ਲਈ ਕਿਸੇ ਵੀ ਤਰੀਕੇ ਨਾਲ ਉਹਨੂੰ ਇਹਨਾਂ ਨੇ ਹਾਈਲਾਈਟ ਕਰਕੇ, ਜੋ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਇਹ ਜੋ ਮਤਲਬ ਪਿੱਛੇ ਇਹਨਾਂ ਦੇ ਕੀ ਚੱਲਦਾ, ਕੀ ਸਿਆਸਤ ਹੈ, ਇਸ ਕਰਕੇ ਇਹਨਾਂ ਨੇ ਇਹ ਚੀਜ਼ 'ਚ ਫਸਾਇਆ ਸਾਨੂੰ। ਕੋਈ ਇਦਾਂ ਦੀ ਨਾ ਤੇ ਸਾਡੇ ਕੋਲ ਕੋਈ ਡਰੱਗ ਬਰਾਮਦ ਹੋਈ ਹੈ ਜੀ, ਨਾ ਸਾਡੇ ਕੋਲ ਕੋਈ ਕੰਡਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਬਰਾਮਦ ਹੋਇਆ। ਇਹ ਸਾਨੂੰ ਇਦਾਂ ਇਹਨਾਂ ਨੇ ਸਾਨੂੰ ਰੋਡ ਦੇ ਉੱਪਰ ਹੀ ਇਹਨਾਂ ਨੇ ਸਾਨੂੰ ਰੋਕਿਆ ਵਾ, ਰੋਕਿਆ ਵੀ ਇਦਾਂ ਜਿੱਦਾਂ ਬੜੇ ਤਗੜੇ ਕੋਈ ਗੈਂਗਸਟਰ ਨੂੰ ਰੋਕੀਦਾ, ਇਦਾਂ ਇਹਨਾਂ ਨੇ ਹਥਿਆਰਾਂ ਦੀ ਮਤਲਬ ਦਿਖਾ ਕੇ ਸਾਨੂੰ ਪੂਰਾ ਇਹਨਾਂ ਨੇ ਰੋਕਿਆ ਹੋਇਆ। ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਜੀ, ਇਹ ਜਿਹੜਾ ਤੁਹਾਨੂੰ ਪਤਾ ਹੀ ਹੈ 11 ਤਰੀਕ ਤੋਂ ਸਾਨੂੰ ਇਹਨਾਂ ਨੇ ਜੀ ਅਰੈਸਟ ਕੀਤਾ ਆ ਤੇ ਉਸ ਤੋਂ ਲੈ ਕੇ ਉਸ ਦਿਨ ਤੋਂ ਬਾਅਦ ਇਹ ਜਿੱਦਾਂ ਇਹਨਾਂ ਨੇ ਇੱਕ ਝੂਠ ਦਾ ਪਰਪੰਚ ਰਚਿਆ ਇਹਨਾਂ ਨੇ ਬਿਲਕੁਲ। ਭਾਈ ਅੰਮ੍ਰਿ/ਤਪਾਲ ਸਿੰਘ ਜੋ ਇਹ ਮਤਲਬ ਕਰਦੇ ਸੀਗੇ, ਜੋ ਉਹਨਾਂ ਦਾ ਰੂਟੀਨ ਦਾ ਸੀਗਾ ਵੀ ਨਸ਼ੇ ਛਡਾਉਣੇ ਜਿਹੜੇ, ਉਹਨੂੰ ਇਹਨਾਂ ਨੇ ਢਾਹ ਲਾਉਣ ਲਈ ਕਹਿ ਲਓ ਜਾਂ ਪਰਿਵਾਰ ਦੀ ਬੇਇੱਜ਼ਤੀ ਕਰਨ ਲਈ ਕਿਸੇ ਵੀ ਤਰੀਕੇ ਨਾਲ ਉਹਨੂੰ ਇਹਨਾਂ ਨੇ ਹਾਈਲਾਈਟ ਕਰਕੇ, ਕਿਉਂਕਿ ਕੋਈ ਇਦਾਂ ਦਾ ਹੈ ਹੀ ਨਹੀਂ ਸਿਸਟਮ ਸੀਗਾ। ਅਸੀਂ ਆਪਣਾ ਕੰਮਕਾਰ ਕਰਦੇ ਹਾਂ, ਘਰ ਰਹਿਣ ਵਾਲੇ ਬੰਦੇ, ਸਾਡੇ ਨਾਲੇ ਸੰਸਦ ਮੈਂਬਰ ਬਣਨ ਤੋਂ ਬਾਅਦ ਸਾਡੀਆਂ ਜ਼ਿੰਮੇਵਾਰੀਆਂ ਸਮਾਜ ਪ੍ਰਤੀ ਹੋਰ ਵੱਧ ਗਈਆਂ ਤੇ ਪਰ ਇਹਨਾਂ ਨੇ ਜੋ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਇਹ ਜੋ ਮਤਲਬ ਪਿੱਛੇ ਇਹਨਾਂ ਦੇ ਕੀ ਚੱਲਦਾ, ਕੀ ਸਿਆਸਤ ਹੈ, ਇਸ ਕਰਕੇ ਇਹਨਾਂ ਨੇ ਇਹ ਚੀਜ਼ 'ਚ ਫਸਾਇਆ ਸਾਨੂੰ ਤੇ ਪਰਮਾਤਮਾ ਦੀ ਕਿਰਪਾ ਨਾਲ ਕੱਲ ਜ਼ਮਾਨਤ ਤੇ ਬਾਹਰ ਆ ਗਏ ਜੀ ਅਸੀਂ।
ਦੇਖੋ ਜੀ, ਉੱਥੋਂ ਦੀ ਜਲੰਧਰ ਦੀ ਪੁਲਿਸ, ਉਹਨਾਂ ਦਾ ਕਹਿਣਾ ਕਿ ਇਹਨਾਂ ਦੇ ਕੋਲੋਂ ਕੋਈ